ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਬਰਗਾੜੀ, ਇਸ ਪਿੰਡ ਨੂੰ ਜੈਤੋ ਤਹਿਸੀਲ ਪੈਂਦੀ ਹੈ ਤੇ ਜ਼ਿਲ੍ਹਾ ਫਰੀਦਕੋਟ ਹੈ। ਕੋਟਕਪੂਰੇ ਤੋਂ ਬਠਿੰਡੇ ਨੂੰ ਜਦੋਂ ਜਾਂਦੇ ਆ ਵਾਇਆ ਬਾਜਾਖਾਨਾ ਤਾਂ ਬਰਗਾੜੀ ਦੇ ਵਿੱਚ ਦੀ ਹਾਈਵੇ ਲੰਘਦਾ। ਜਿਹੜੇ ਘਰ 'ਚ ਵੀਡੀਓ ਬਣਾ ਰਹੇ ਆ ਬਾਈ ਪਸ਼ੂ ਘਰੇ ਵੀ ਪਾਲਦਾ ਤੇ ਨਾਲ ਵਪਾਰ ਦੇ ਵਿੱਚ ਵੀ ਪਸ਼ੂ ਵਿਕਰੀ ਵਾਲਾ ਲੈ ਆਉਂਦਾ। ਦੋ ਨਗ ਅੱਜ ਦੀ ਵੀਡੀਓ 'ਚ ਦਿਖਾਉਣੇ ਆ, ਜਿਹਦੇ 'ਚ ਇੱਕ ਜਰਸੀ ਪਹਿਲੇ ਨੰਬਰ ਤੇ ਤੁਸੀਂ ਉਰਲੇ ਪਾਸੇ ਦੇਖ ਰਹੇ ਹੋ ਤੇ ਇਹਦੇ ਨਾਲ ਜਿਹੜੀ ਗਾਂ ਇਹ HF cross ਹੈ ਤੇ ਇਹਦੇ ਵੀ ਸੀਮਨ ਜਰਸੀ ਲੱਗਾ। ਸ਼ੁਰੂ 'ਚ ਹੀ ਦੱਸ ਦਿਆਂ ਕਿਉਂਕਿ ਬਾਈ ਜੀ ਹੋਰਾਂ ਦੇ ਬਿਲਕੁਲ ਨਾਲ ਘਰ ਹੈ। ਬਾਈ ਗੁਰਪ੍ਰੀਤ ਸਿੰਘ ਵੈਟਨਰੀ ਬਾਈ ਪ੍ਰੈਕਟਿਸ ਕਰਦਾ ਤੇ ਉਹਨੇ ਹੀ AI ਇਸ ਵੱਛੀ ਦੀ ਕੀਤੀ ਸੀ। ਸੋ ਆਓ ਡਿਟੇਲ ਪੁੱਛੀਏ ਦੋਸਤੋ ਪਹਿਲਾਂ ਇਸ ਵੈੜ ਤੋਂ, ਫਿਰ ਦੂਜੀ ਤੁਹਾਨੂੰ ਜਰਸੀ ਦਿਖਾ ਦੂੰਗਾ। ਪਸ਼ੂ ਜਿਹੜਾ ਖਰੀਦਣਾ ਹੈ ਉਹਦੀ ਤਸੱਲੀ ਤੁਸੀਂ ਕਰੋਗੇ। ਵਿੱਕੀ ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਵਿੱਕੀ, ਵਪਾਰ ਦੇ ਵਿੱਚ ਫਿਰ ਪਸ਼ੂ ਲਈ ਆਉਣੇ ਇੱਕ ਅੱਧਾ?
ਹਾਂ ਬਾਈ।
ਪਹਿਲੇ ਨੰਬਰ ਤੇ ਵੈੜ ਇਹ ਘਰ ਦੀ ਹੈ ਆਪਣੀ?
ਇਹ ਘਰ ਦੀ ਆ, ਦੋ ਦੰਦ ਦਾ ਮੂੰਹ ਆ ਬਾਈ।
ਕਿੰਨੇ ਦਿਨ ਲਊ ਬਾਈ ਸੂਣ ਚ?
ਇਹਦੇ 25 ਤਰੀਕ ਨੂੰ ਦਿਨ ਪੂਰੇ ਆ ਜਿਹੜੇ ਆਪਣੇ ਕੋਲੇ ਲਿਖਤ ਮੁਤਾਬਕ।
ਠੀਕ ਹੈ। ਕੀ ਇਹਦਾ ਰੇਟ ਰੱਖਦੇ ਹੋ?
ਇਹਦਾ 62,000 ਰੁਪਏ ਬਾਈ।
62,000। ਸੀਮਨ ਤਾਂ ਗੁਰਪ੍ਰੀਤ ਨੇ ਭਰਿਆ ਸੀ ਇਹ?
ਹਾਂ, ਜਰਸੀ ਲੱਗਿਆ ਬਾਈ, 21258 ਦੱਸਦਾ ਸੀਗਾ ਕੋਈ।
ਸ਼ਾਇਦ ਦੋਸਤੋ 21258 ਹੀ ਹੈ, ਤੁਸੀਂ ਕਨਫਰਮ ਕਰ ਲਿਓ, ਬਾਈ ਜੀ ਹੋਰੀ ਗੁਰਪ੍ਰੀਤ ਸਿੰਘ ਤੁਹਾਨੂੰ ਦੱਸ ਦੇਣਗੇ।
ਹਾਂ।
ਜਰਸੀ ਦਾ ਸੀਮਨ ਲੱਗਾ, ਮੀਡੀਅਮ ਹਾਈਟ ਹੈ, ਬਾਹਲਾ ਵੱਡਾ ਕੱਦ ਕਾਠ ਨਹੀਂ, ਪਰ ਦੋ ਦੰਦ ਵੱਛੀ ਹੈ, ਪਹਿਲਣ ਸੂਈ। ਇਹ ਘਰ ਦੀ ਵਹਿੜ ਆ ਬਾਈ ਦੇ ਦੋਸਤੋ, ਮਗਰਲੇ ਪਾਸੇ ਪਸ਼ੂ ਰੱਖੇ ਹੋਏ ਆ, ਉਹਨਾਂ ਦੇ ਵਿੱਚੋਂ ਹੀ ਇਹ ਵੱਛੀ ਤੁਸੀਂ ਦੇਖ ਰਹੇ ਹੋ। ਬਾਕੀ ਸੀਮਨ ਜਿਹੜਾ ਜਰਸੀ ਦਾ ਲੱਗਾ ਉਹਦੇ ਪ੍ਰੋਪਰ ਡਿਟੇਲ ਤੁਹਾਨੂੰ ਮਿਲ ਜਾਣੀ ਹੈ। ਹੋ ਸਕਦਾ ਕਿ ਉਹਦਾ ਨੰਬਰ ਸਾਥੋਂ ਭੁਲੇਖੇ ਚ ਨਾ ਕੋਈ ਹੋਰ ਬੋਲਿਆ ਗਿਆ ਹੋਵੇ, ਗੁਰਪ੍ਰੀਤ ਬਾਈ ਦੱਸ ਕੇ ਗਿਆ ਸੀ। ਹਵਾਨਾ ਚੰਗਾ ਬਣਾਉਂਦੀ ਆਉਂਦੀ ਹੈ, ਫਿਕਸ ਜਿਹਾ ਰੱਖੂ ਕਰ ਵਿੱਕੀ, ਉਧਰ ਨੂੰ ਤੋਰ ਬਾਈ, ਇੱਧਰ ਨੂੰ ਭੱਜਦੀ ਹੈ, ਪਸ਼ੂ ਵੱਲ ਨੂੰ ਜਾਊਗੀ। ਸੋ ਮਗਰ ਪਸ਼ੂ ਬੱਧੇ ਵੇ ਆ ਦੋਸਤੋ, ਉਧਰ ਨੂੰ ਖਿੱਚ ਕਰਦਾ ਪਸ਼ੂ ਜਾਣ ਦੀ। ਸੋ ਢਾਂਚਾ ਤੁਸੀਂ ਇਹਦਾ ਦੇਖ ਲਓ, ਹਾਈਟ ਦਰਮਿਆਨੀ, ਬਾਹਲਾ ਵੱਡਾ ਕੱਦ ਕਾਠ ਨਹੀਂ, ਪਰ ਹਜੇ ਹੈ ਵੀ ਦੋ ਦੰਦ। ਮੀਡੀਅਮ ਹਾਈਟ ਦੀ ਗਾਂ ਤਿਆਰ ਹੋਊਗੀ, ਤੀਜੇ ਸੂਏ ਤੱਕ ਜਾ ਕੇ ਇਹਨੇ ਗਾਂ ਬਣਨਾ, ਹਜੇ ਛੋਟੀ ਉਮਰ ਦਾ ਬੱਚਾ, ਦੋ ਦੰਦ ਵੱਛੀ ਹੈ ਜਿਹੜੀ ਤੁਹਾਨੂੰ ਹੁਣ ਦਿਖਾ ਰਹੇ ਆ। ਇੱਕ ਜਰਸੀ ਤੁਹਾਨੂੰ ਦਿਖਾਵਾਂਗੇ ਦੋਸਤੋ, ਉਹ ਤੋਂ ਪਹਿਲਾਂ ਇਹ ਤੁਸੀਂ 62,000 ਡਿਮਾਂਡ ਵਾਲੀ ਵੈੜ ਦੇਖ ਲਓ ਚੰਗੀ ਤਰ੍ਹਾਂ। ਜਿਹੜੀ ਇਹ ਜਰਸੀ ਹੈ ਵਿੱਕੀ ਬਾਈ, ਖਰੀਦੀ ਹੈ ਆਪਣੀ ਇਹ?
ਇਹ ਖਰੀਦੀ ਆ ਬਾਈ, ਦੋ ਦੰਦ ਹੀ ਮੂੰਹ ਹੋਏ ਆ, ਪਹਿਲਾ ਸੂਆ।
ਕਿੰਨੇ ਦਿਨ ਲਊਗੀ ਅਜੇ ਸੂਣ ਚ?
ਇਹ 7-8 ਦਿਨ ਪਏ ਆ ਮਾਲਕਾਂ ਮੁਤਾਬਕ। ਇਹ ਉਹਨਾਂ ਨੇ 50 0 62 ਦੀ ਦੱਸਿਆ ਸੀਗਾ ਆਪ, ਗਾਂ ਪਤਾ ਨਹੀਂ ਕਿਹੜਾ ਲੱਗਿਆ ਆਪਾਂ ਨੂੰ।
ਠੀਕ ਹੈ, ਇਹਦਾ ਰੇਟ ਕੀ ਰਹਿਣਾ ਵਿੱਕੀ?
ਇਹਦਾ 85,000 ਰੁਪਏ।
ਤੋਰੀ ਜੀ ਦੋਸਤੋ, ਫਿਕਸ ਹਵਾਨਾ ਰੱਖੂਗੀ, ਹਵਾਨਾ ਬਣਾਊਗੀ ਵੱਡਾ, ਨਰੋਈ ਹੈ। ਉੱਤੋਂ ਜਿਹੜੀ ਇਹਦੀ ਕੰਗਰੋੜ ਦੀ ਬਣਾਵਟ ਉਹ ਤੁਸੀਂ ਵੀਡੀਓ 'ਚ ਜੱਜਮੈਂਟ ਕਰ ਸਕਦੇ ਹੋ। ਵਜਨ ਫੁੱਲ ਹੈ, ਲੰਬਾਈ ਫੁੱਲ ਹੈ, ਦੋ ਦੰਦ ਹੀ ਇਹ ਹੈ। 50 0 62 ਦੀ ਬਾਈ ਕਹਿੰਦਾ ਵੀ ਮਾਲਕਾਂ ਨੇ ਦੱਸਿਆ ਇਹ ਹੈਗੀ ਹੈ। ਸੋ ਇਹਦਾ ਢਾਂਚਾ ਤੁਸੀਂ ਹੁਣ ਦੇਖ ਸਕਦੇ ਹੋ, ਹਵਾਨਾ ਅੱਗੋਂ ਪਿੱਛੋਂ ਪੂਰਾ ਚੰਗਾ ਹੈ। ਵਿੱਕੀ ਨੂੰ ਉਹ ਗੁੱਠ ਵੱਲ ਨੂੰ ਲਿਜਾਣਾ ਬਾਈ, ਆਪਾਂ ਪਿੱਛੋਂ ਹਵਾਨਾ ਦਿਖਾਵਾਂਗੇ। ਸੋ ਦੋਸਤੋ ਇਹਦਾ ਹਵਾਨਾ ਬੈਕ ਸਾਈਡ ਤੋਂ ਦੇਖਿਓ ਗਾਂ ਦਾ।
ਇਹਦੀ ਡਿਮਾਂਡ 85,000 ਹੈ। ਹਵਾਨਾ ਉੱਤੋਂ ਥੱਲੇ ਤੱਕ ਚੰਗਾ ਦਿਸਦਾ, ਹਜੇ ਹਵਾਨਾ ਭਰੂਗੀ ਚੰਗਾ, 5-7 ਦਿਨ ਹਜੇ ਲੈਂਦੀ ਹੈ ਸੂਣ ਦੇ ਵਿੱਚ। ਸੋ ਇਹ ਦੋ ਵਹਿੜਾਂ ਦੋਸਤੋ ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਮੈਂ ਦਿਖਾ ਰਿਹਾ। 1,47,000 ਦੋਵਾਂ ਦੀ ਡਿਮਾਂਡ ਬਣਦੀ ਹੈ, ਜੋੜਾ 1.5 ਲੱਖ ਤੋਂ ਥੱਲੇ ਹੈ। ਬਾਕੀ ਨਸਲਾਂ ਦੋਨੇ ਅਲੱਗ-ਅਲੱਗ ਹੈ। ਤੁਹਾਨੂੰ ਜਿਹੜੀ ਵਹਿੜ ਇਹਨਾਂ ਚੋਂ ਜੱਚਦੀ ਤਾਂ ਕੰਟੈਕਟ ਬਾਈ ਜੀ ਹੋਰਾਂ ਨਾਲ ਬਣਾ ਸਕਦੇ ਹੋ ਦੋਸਤੋ। ਇਹਦੇ ਚ ਇਹ ਜਰਸੀ 85,000 ਰੇਟ, ਸੀਮਨ ਲੱਗੇ ਦਾ ਪਤਾ ਨਹੀਂ ਵੀ ਕਿਹੜਾ ਲੱਗਾ, ਪਰ 50-062 ਦੀ ਆਪ ਬਾਈ ਜੀ ਹੋਰੀ ਦੱਸਦੇ ਆ ਵੀ ਮਾਲਕਾਂ ਨੇ ਦੱਸਿਆ। ਇਹਦੇ ਨਾਲ ਵੱਛੀ, ਇਹਦੇ ਆਪ ਦੇ ਸੀਮਨ ਦਾ ਨਹੀਂ ਪਤਾ, ਪਰ ਇਹਦੇ ਜਰਸੀ ਬੁੱਲ ਦਾ ਸੀਮਨ ਲੱਗਾ ਹੋਇਆ। ਆਸ ਹੈ ਵੀ ਇਹ ਵੱਛੀ ਜਰਸੀ ਚ ਦੇਊਗੀ ਜੇ ਵੱਛੀ ਦਿੰਦੀ ਹੈ ਤਾਂ। ਸੋ ਬਾਕੀ ਜਿਹਨੂੰ ਜਿਹੜਾ ਨਗ ਜਚਿਆ, ਕੰਟੈਕਟ ਬਾਈ ਦਾ ਤੁਸੀਂ ਨੰਬਰ ਜਿਹੜਾ ਸਕਰੀਨ ਤੇ ਉਸ ਤੇ ਕਾਲ ਕਰਕੇ ਖਰੀਦ ਸਕਦੇ ਹੋ। ਧੰਨਵਾਦ।